ਨਮਸਕਾਰ, ਤੁਸੀਂ ਦੇਖ ਰਹੇ ਹੋ Dainik Savera ਟੀਵੀ। ਜ਼ਿਲ੍ਹਾ ਨਵਾਂਸ਼ਹਿਰ ਦੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਜਿੱਥੇ ਇੱਕ ਮਹਿਲਾ ਦਾ ਇੱਕ ਨੌਜਵਾਨ ਵੱਲੋਂ ਕਤਲ ਕਰ ਦਿੱਤਾ ਗਿਆ। ਚੋਰੀ ਦੀ ਨੀਅਤ ਦੇ ਨਾਲ ਇਹ ਕਤਲ ਕੀਤਾ ਗਿਆ ਤੇ ਨੌਜਵਾਨ ਬਾਅਦ ਵਿੱਚ ਫਰਾਰ ਹੋ ਗਿਆ। ਮਾਮਲਾ ਨਵਾਂਸ਼ਹਿਰ ਦੇ ਪਿੰਡ ਚਲਾਣ ਦਾ ਹੈ। ਇੱਥੇ ਇੱਕ ਵਿਅਕਤੀ ਵੱਲੋਂ ਪਿੰਡ ਚਲਾਣ ਦੀ 55 ਸਾਲਾ ਇੱਕ ਮਹਿਲਾ ਦਾ ਕਤਲ ਕਰ ਦਿੱਤਾ ਗਿਆ। ਪਿੰਡ ਵਾਸੀ ਤੇ ਪਿੰਡ ਦੇ ਸਰਪੰਚ ਨੇ ਦੱਸਿਆ ਕਿ ਇਹ ਰਾਤ ਦੀ ਵਾਰਦਾਤ ਹੈ। ਪਿੰਡ ਦੇ ਹੀ ਇੱਕ ਵਿਅਕਤੀ ਵੱਲੋਂ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਉਹਨਾਂ ਦੱਸਿਆ ਕਿ ਮਹਿਲਾ ਆਪਣੇ ਪਤੀ ਸਮੇਤ ਇੱਥੇ ਰਹਿੰਦੀ ਸੀ। ਕਤਲ ਚੋਰੀ ਦੀ ਨੀਅਤ ਦੇ ਨਾਲ ਕੀਤਾ ਗਿਆ। ਕਤਲ ਕਰਨ ਵਾਲਾ ਕੁਝ ਦਿਨ ਪਹਿਲਾਂ ਹੀ ਜੇਲ੍ਹ ਵਿੱਚੋਂ ਜ਼ਮਾਨਤ ਤੇ ਆਇਆ ਹੈ। ਇਹ ਵਿਅਕਤੀ ਨਸ਼ੇ ਦਾ ਆਦੀ ਹੈ। ਉਹਨਾਂ ਮੰਗ ਕੀਤੀ ਕਿ ਮੁਲਜ਼ਮ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਵੇ ਤਾਂ ਜੋ ਪੀੜਤ ਪਰਿਵਾਰ ਨੂੰ ਇਨਸਾਫ ਮਿਲ ਸਕੇ। ਇਸ ਮੌਕੇ ਥਾਣਾ ਸਦਰ ਨਵਾਂਸ਼ਹਿਰ ਦੇ ਮੁੱਖ ਅਫਸਰ ਸਬ ਇੰਸਪੈਕਟਰ ਅਸ਼ੋਕ ਕੁਮਾਰ ਨੇ ਦੱਸਿਆ ਕਿ ਪੁਲਿਸ ਨੇ ਲਾਸ਼ ਕਬਜ਼ੇ ਵਿੱਚ ਲੈ ਕੇ ਪੋਸਟਮਾਰਟਮ ਲਈ ਭੇਜ ਦਿੱਤੀ ਹੈ। ਉਹਨਾਂ ਵੱਲੋਂ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ। ਜਲਦ ਹੀ ਮੁਲਜ਼ਮ ਨੂੰ ਗ੍ਰਿਫਤਾਰ ਕਰ ਲਿਆ ਜਾਵੇਗਾ।
ਨਾ ਸਾਨੂੰ ਪਤਾ ਨਹੀਂ ਜੀ, ਮੈਨੂੰ 11:15 ਵਜੇ ਨੇ ਕੁੜੀ ਨੇ ਫੋਨ ਕੀਤਾ ਗੁਆਂਢੀਆਂ ਦੀ ਨੇ, ਕਹਿੰਦੀ ਭਾਬੀ ਆਖੇ ਬਾਹਰ ਆਈ ਤੇ ਕੋਈ ਆਸ਼ਾਂ ਦੇ ਘਰ ਭਈ ਬੰਦਾ ਵੜਿਆ ਆ। ਮੈਂ ਦਬ ਦਬ ਐਸੇ ਤੱਕ ਬਾਹਰ ਨਿਕਲੀ ਤਾਂ ਮੁੜ ਕੇ ਚੱਲ ਇੱਥੇ ਖੜੇ ਅਸੀਂ ਦੇਖਿਆ ਉਹ ਮੁੰਡਾ ਵੀ ਜਿਹੜਾ ਆਇਆ ਤਾਂ ਉਹਨੂੰ ਅਸੀਂ ਇੱਥੇ ਖੜੇ ਤਾਂ ਸਾਨੂੰ ਆਵਾਜ਼ ਕੋਈ ਨਹੀਂ ਸੀ ਸੁਣਦੀ ਹੈਗੀ। ਅਸੀਂ ਆਹ ਕਾਲਜ ਦੇ ਉੱਪਰ ਉਹਨੂੰ ਚੜਾਇਆ ਸੀ ਕਿ ਦੇਖ ਅੰਦਰ ਕੋਈ ਹੈਗਾ ਆ। ਅੰਦਰ ਕੋਈ ਨਹੀਂ ਸੀ। ਉਹ ਕਹਿੰਦਾ ਮੈਨੂੰ ਆਵਾਜ਼ ਨਹੀਂ ਸੁਣਦੀ ਹੈਗੀ। ਇਹ ਜਾਨੂੰ ਕਹਿੰਦੇ ਵੀ ਤੁਸੀਂ ਆ ਕੇ ਘੁੰਮ ਕੇ ਸਾਡੇ ਵੱਲ ਤੇ ਦੇਖੋ ਖੋਲੀ ਤੇ ਚੜ੍ਹ ਕੇ। ਉਧਰੋਂ ਦੇਖਿਆ ਤਾਂ ਉਧਰੋਂ ਕਹਿੰਦਾ ਜੀ ਆਖੇ ਇਹ ਭਈ ਮੱਖਣ ਵਾ। ਇਹ ਜਾਣੀ ਤਿੰਨੇ ਜਾਣੇ ਇੱਧਰੋਂ ਆ ਗਏ ਤਾਂ ਮੈਂ ਆਪਣੇ ਮੁੰਡੇ ਨੂੰ ਠਾਣ ਚੱਲ ਗਈ ਅੰਦਰ। ਜਦ ਤੇ ਮੁੰਡਾ ਮੇਰਾ ਉੱਠਿਆ ਅੰਦਰੋਂ ਫੋਨ ਕਰਨ ਲੱਗ ਪਿਆ ਮੁੰਡਿਆਂ ਨੂੰ ਕਰਨ। ਜਦ ਤੇ ਮੈਂ ਬਾਹਰ ਨਿਕਲੀ ਤਾਂ ਉਹ ਜਾਨੂੰ ਗੇਟ ਤੇ ਬਾਹਰ ਨਿਕਲ ਗਿਆ। ਨਿਕਲ ਗਿਆ ਸੀ ਮਗਰ ਚੌਹਾਂ ਜਾਂ ਚਾਰੇ ਜਾਣੇ ਭੱਜੇ, ਅਸੀਂ ਹਾਕਾਂ ਮਾਰੀ, ਫਿਰ ਮੱਖਣ ਪਿੱਛੇ ਮੁੜਿਆ, ਪਿੱਛੇ ਮੁੜਿਆ ਤਾਂ ਕਹਿੰਦਾ ਕਿ ਆ ਗੱਲ ਖੜ ਕੇ ਕਹਿੰਦਾ ਮੁੜ ਕੇ ਦਾਤ ਲੈ ਕੇ ਕਹਿੰਦਾ ਗਾਲਾਂ ਕੱਢੀਆਂ ਦੋ ਤਿੰਨ ਸਾਨੂੰ, ਮਗਰ ਸਾਡੇ ਪੈ ਗਿਆ। ਸਾਹਮਣੇ ਗੇਟ, ਮੈਂ ਵੀ ਦਵਾ ਦਵ ਅੰਦਰ ਗੇਟ ਲਾ ਕੇ ਬਚੀ ਤਾਂ ਇਹਨਾਂ ਨੂੰ ਆ ਉੱਥੇ ਤੱਕ ਭਜਾ ਕੇ ਛੱਡ ਗਿਆ।
ਉਦੋਂ ਮਰ ਚੁੱਕੇ ਸੀ ਉਹ ਜਿਹੜੇ ਸੀਗੇ?
ਹਾਂਜੀ, ਉਸ ਟਾਈਮ।
ਤੇ ਹੁਣ ਤੁਸੀਂ ਕੀ ਮੰਗ ਕਰਦੇ ਹੋ ਪ੍ਰਸ਼ਾਸਨ ਕੋਲ?
ਮੰਗ ਤਾਂ ਅਸੀਂ ਕਹਿੰਦੇ ਵੀ ਇੱਦਾਂ ਦਿਆਂ ਨੂੰ ਸਜ਼ਾ ਬਹੁਤ ਸਖਤ ਹੋਣੀ ਚਾਹੀਦੀ ਆ। ਇਹਨਾਂ ਨੂੰ ਬਾਰ-ਬਾਰ ਜਿਹੜੇ ਇੱਕ ਛਡਾਉਂਦੇ ਆ, ਜ਼ਮਾਨਤਾਂ ਦਿੰਦੇ ਆ, ਪਹਿਲਾਂ ਤਾਂ ਜ਼ਮਾਨਤਾਂ ਵਾਲੇ ਚੱਕ ਹੋਣੇ ਚਾਹੀਦੇ ਇਹਨਾਂ ਦੇ। ਆਹ ਵੀ ਇੱਦਾਂ ਦੇ ਇਹ ਤਾਂ ਮੁੜ ਕੇ ਫੇਰ ਛੁੱਟ ਕੇ ਆ ਜਾਂਦੇ 2 ਮਹੀਨੇ ਮਗਰੋਂ। ਜਿੰਨ ਵੀ ਹੁਣ 2 ਮਹੀਨੇ ਹੋ ਗਏ ਜੇਲ੍ਹ ਦੇ ਵਿੱਚ ਸੀਗਾ ਇਹ ਨਸ਼ੇ ਪੱਤੇ ਦੇ ਵਿੱਚ, ਪਹਿਲਾਂ ਵੀ ਬਹੁਤ ਕੇਸ ਹੈ ਇਹਦੇ ਤੇ। ਹੁਣ ਵੀ ਜਿਹੜਾ ਜਿਹਨੇ ਇਹਦੀ ਜ਼ਮਾਨਤ ਦਿੱਤੀ ਪਹਿਲਾਂ ਉਹਨੂੰ ਫੜੋ ਜਿਹੜਾ ਚਲਾ ਕੇ ਗਿਆ।
ਮੇਰੀ ਚਾਚੀ ਲੱਗਦੀ ਸਰ। 10:30 ਵਜੇ ਰੋਲਾ ਪਿਆ ਨਾ, ਜਿੱਦਾਂ ਮੂੰਹ 'ਚ ਕੱਪੜਾ ਪਾਇਆ ਹੁੰਦਾ, ਆਵਾਜ਼ਾਂ ਮਾਰਦੀ ਸੀ ਮੁੰਡਿਆਂ ਨੂੰ, ਤਿੰਨਾਂ ਨੂੰ, ਤਿੰਨਾਂ ਘਰਾਂ ਦੇ ਨਾ ਇੱਕ ਇੱਕ ਮੁੰਡੇ ਨੂੰ ਹਾਕ ਮਾਰਦੀ ਸੀ। ਫਿਰ ਮੰਮੀ ਨੇ ਟੀਨਾ 'ਤੇ ਚੜ੍ਹ ਕੇ ਦੇਖਿਆ ਤਾਂ ਪਹਿਲਾਂ ਤਾਂ ਕੋਈ ਦਿਖਿਆ ਨਹੀਂ। ਫਿਰ ਮੈਂ ਭਾਜੀ ਨੂੰ ਫੋਨ ਕੀਤਾ, ਰੇਸ਼ਮ ਨੂੰ ਤੇ ਕਸ਼ਮੀਰੋਂ ਭਾਬੀ ਨੂੰ ਫੋਨ ਕੀਤਾ। ਫਿਰ ਭਾਜੀ ਰੇਸ਼ਮ ਨੇ ਟੀਨਾ ਪਰ ਖੜ੍ਹ ਕੇ ਦੇਖਿਆ ਤਾਂ ਉਹਦੇ ਨਾਲ ਮੂੰਹ 'ਚ ਕੱਪੜਾ ਪਾ ਕੇ ਨਾ ਉਹਨੂੰ ਪੁੱਠੀ ਕਰਕੇ ਪਿਆ ਸੀ ਤੇ ਉਹਦਾ ਭਰਾ ਬੈਠਾ ਸੀਗਾ। ਤਾਂ ਫਿਰ ਕੁੰਡਾ ਖੋਲ੍ਹਿਆ, ਕੁੰਡਾ ਖੋਲ੍ਹ ਕੇ ਨਾ ਉਹ ਅੰਦਰੋਂ ਕੁੰਡਾ ਖੋਲ੍ਹ ਕੇ ਕਹਿੰਦਾ ਹਾਂ ਦੱਸੋ ਕਿਆ ਗੱਲ ਆ। ਇੰਨੀ ਗੱਲ ਕਹਿ ਕੇ ਅਸੀਂ ਚਾਰ ਜਣੇ ਦੇ ਮਗਰ ਭੱਜੇ, ਭੱਜ ਕੇ ਨਾ ਅਸੀਂ ਉੱਥੇ ਤੱਕਰ ਗਏ ਬਾੜੇ ਤੱਕਰ। ਤਾਂ ਮੁੜ ਕੇ ਨਾ ਕਹਿੰਦਾ ਦਾਤ ਕੱਢਿਆ ਨਾ, ਸਾਨੂੰ ਉਹਨੇ ਮੋਹਰੇ ਲਾ ਲਿਆ, ਸਾਨੂੰ ਉਹ ਮੋੜ ਤੱਕ ਸਾਨੂੰ ਛੱਡ ਕੇ ਆਇਆ ਜੀ।
ਕੌਣ ਸੀ ਉਹ ਬੰਦਾ? ਕੋਈ ਲੋਕਲ ਸੀ ਜਾਂ ਕੋਈ ਬਾਹਰ ਦਾ?
ਹਾਂਜੀ, ਲੋਕਲ ਸੀ, ਨਾਮ ਮੱਖਣ ਸਿੰਘ ਆ ਜੀ।
ਇਹ ਕਿਸ ਕਿਸਮ ਦਾ ਬੰਦਾ ਆ ਉਹ ਜਿਹੜਾ ਹੈਗਾ, ਨਸ਼ੇੜੀ ਟਾਈਪ ਦਾ, ਕਿੱਦਾਂ ਦਾ?
ਹਾਂਜੀ, ਨਸ਼ੇੜੀ ਟਾਈਪ।
ਇਹ ਨਸ਼ੇ ਹੁਣ ਵੀ ਕਰ ਰਿਹਾ?
ਨਸ਼ਾ ਕੀਤਾ ਸੀ ਉਸ ਟਾਈਮ ਉਹਨੇ।
ਪਿਛਲੇ ਨਸ਼ਾ ਕੀਤਾ ਸੀਗਾ।
ਹਾਂਜੀ।
ਕੋਈ ਚੋਰੀ ਚੋਰੀ ਤਾਂ ਨਹੀਂ ਕੋਈ ਕੀਤਾ ਸਮਾਨ ਜਾਂ ਕੋਈ
ਨਹੀਂ, ਇੱਦਾਂ ਨਹੀਂ ਸਰ ਪਤਾ ਹਜੇ।
ਤੇ ਕੀ ਮੰਗ ਕਰਦੇ ਹੋ ਹੁਣ ਤੁਸੀਂ ਪ੍ਰਸ਼ਾਸਨ ਤੋਂ?
ਇਨਸਾਫ ਚਾਹੀਦਾ, ਉਹਨੂੰ ਵੀ ਫਾਂਸੀ ਹੋਵੇ।
ਕੰਮ ਕੀ ਕਰਦਾ ਉਹ ਵੈਸੇ, ਕੋਈ ਕੰਮ ਕਰਦਾ ਹੈ?
ਨਹੀਂ ਜੀ।
ਮੈਂ ਜੀ ਮਾਸਟਰ ਨਰਿੰਦਰ ਸਿੰਘ ਸਰਪੰਚ।
ਇਹ ਕਿਹੜਾ ਪਿੰਡ ਹੈ ਜੀ ਇਹ?
ਚਰਾਣ ਜੀ।
ਇੱਥੇ ਇੱਕ ਰਾਤ ਦੀ ਵਾਰਦਾਤ ਹੋਈ ਹੈ, ਕੋਈ ਲੇਡੀਜ਼ ਦਾ ਕਤਲ, ਦੱਸ ਦਿਓ ਉਹਦੇ ਬਾਰੇ ਥੋੜੀ ਜਾਣਕਾਰੀ ਦੇ ਦਿਓ।
ਜੀ, ਰਾਤ 11:30 ਵਜੇ ਮੈਨੂੰ ਫੋਨ ਗਿਆ ਆਂਢ ਗੁਆਂਢ ਤੋਂ, ਇਹਨਾਂ ਸਾਰਿਆਂ ਤੋਂ, ਵੀ ਇੱਦਾਂ ਇੱਦਾਂ ਇਹ ਮਰਡਰ ਹੋ ਗਿਆ। ਤੇ ਆ ਕੇ ਫਿਰ ਜਦੋਂ ਦੇਖਿਆ ਵਾਕਿਆ, ਜਨਾਨੀ ਜਿਹੜੀ ਆਸ਼ਾ ਰਾਣੀ ਸੀ, ਉਹਦੀ ਡੈਥ ਹੋ ਚੁੱਕੀ ਸੀ। ਉਸ ਤੋਂ ਬਾਅਦ ਮੈਂ ਫਿਰ ਜਾਲੇ ਚੌਂਕੀ ਬਲਜਿੰਦਰ ਰਾਮ ਨੂੰ, ਬਲਜਿੰਦਰ ਪਾਲ ਨੂੰ ਫੋਨ ਕੀਤਾ। ਉਹਨਾਂ ਦੇ ਨਾਲ ਅਸ਼ੋਕ ਕੁਮਾਰ ਜੀ SHO ਜਿਹੜੇ, ਅਮਰਜੀਤ ਕੌਰ ਚੌਂਕੀ ਇੰਚਾਰਜ, ਉਹ ਆ ਗਏ ਜੀ। ਉਹਨਾਂ ਨੇ ਆ ਕੇ ਫਿਰ ਸਾਰਾ ਪੁੱਛਗਿੱਛ ਕੀਤੀ ਹੈ।
ਇਹ ਕਤਲ ਦਾ ਕਾਰਨ ਕੀ ਹੋਇਆ, ਉਹਦੇ ਬਾਰੇ ਥੋੜਾ ਦੱਸ ਦਿਓ।
ਕਾਰਨ ਤਾਂ ਇਨਵੈਸਟੀਗੇਸ਼ਨ ਚੱਲਦੀ ਹੈ ਜੀ, ਉਹ ਪੁਲਿਸ ਵਾਲੇ ਦੱਸਣਗੇ ਜੀ, ਉਹ ਸਾਰੇ ਕਲੂ ਕਰ ਗਿਆ ਜੀ।
ਤੇ ਇਹ ਕਿੰਨੀ ਕੁ ਉਮਰ ਸੀ ਇਹਨਾਂ ਦੀ ਜਿਹੜੀ ਲੇਡੀ ਦੀ ਡੈਥ ਕਤਲ ਹੋਇਆ?
ਉਮਰ 55 50 55 ਸਾਲ ਜੀ ਇੰਨੀ ਹੋਣੀ ਹੈ ਜੀ।
ਕੋਈ ਪਤਾ ਲੱਗਿਆ ਵੀ ਕੋਈ ਬੰਦਾ ਲੋਕਲ ਸੀ ਜਾਂ ਬਾਹਰੋਂ ਸੀ, ਜਾਂ ਕੋਈ ਇਹਦੇ ਬਾਰੇ ਕੋਈ ਸ਼ੱਕ ਜਾਂ ਕੋਈ?
ਆਂਢ ਗੁਆਂਢ ਤੋਂ ਪਤਾ ਲੱਗਿਆ ਜੀ, ਲੋਕਲ ਹੀ ਮੁੰਡਾ ਆਇਆ ਜੀ, ਉਹਨਾਂ ਦੇ ਦੱਸਣ ਮੁਤਾਬਕ ਮੱਖਣ ਰਾਮ ਆ, ਉਹਦਾ ਨਾਂ ਲੈਂਦੇ ਆ। ਮੈਂ ਮੌਕੇ ਤੇ ਤਾਂ ਨਹੀਂ ਦੇਖਿਆ ਜੀ।
ਇੱਥੇ ਕੈਮਰੇ ਵਗੈਰਾ ਕੋਈ ਲੱਗੇ ਸੀ ਕੋਈ, ਜਾਂ ਕਿਸੇ ਵਿੱਚੋਂ ਕੋਈ ਰਿਕਾਰਡਿੰਗ ਹੋ ਗਈ ਹੋਵੇ?
ਕੁਛ ਮੋਬਾਈਲਾਂ ਯਾਨੀ ਮਾੜਾ ਮੋਟਾ ਕੋਸ਼ਿਸ਼ ਕੀਤੀ, ਹਨੇਰਾ ਸੀਗਾ, ਕੈਮਰੇ ਨਹੀਂ ਹੈਗੇ ਇੱਥੇ ਲੱਗੇ।
ਇਹ ਰਾਤ ਮੈਨੂੰ ਕੋਈ 12 ਵਜੇ ਦੇ ਕਰੀਬ ਇੰਟੀਮੇਸ਼ਨ ਮਿਲੀ ਸੀਗੀ ਥਰੂ ਸਰਪੰਚ ਕਿ ਸਾਡੇ ਪਿੰਡ ਮਰਡਰ ਹੋ ਗਿਆ, ਔਰ ਮੈਂ 12:20 ਮਿੰਟ ਤੇ ਮੈਂ ਉੱਥੇ ਪਹੁੰਚ ਗਿਆ ਸੀ ਪਿੰਡ 20 ਕੁ ਮਿੰਟ ਬਾਅਦ। ਔਰ ਜਦੋਂ ਮੈਂ ਜਾ ਕੇ ਦੇਖਿਆ, ਉੱਥੇ ਲੇਡੀ ਸੀਗੀ ਆਸ਼ਾ ਰਾਣੀ ਔਰ ਵਾਈਫ ਆਫ ਮਨਜੀਤ ਸਿੰਘ, ਇਹਦੀ ਉੱਥੇ ਡੈੱਡ ਬੋਡੀ ਪਈ ਸੀਗੀ ਬਾਹਰ, ਜਿਹੜਾ ਆਪਾਂ ਵਿਹੜਾ ਕਹਿ ਲੈਂਦੇ ਉਹਦੇ ਵਿੱਚ, ਔਰ ਵਰਖਾ ਬਹੁਤ ਜ਼ਿਆਦਾ ਪੈ ਰਹੀ ਸੀ। ਔਰ ਜਦੋਂ ਮੈਂ ਮੌਕੇ ਤੇ ਦੇਖਿਆ, ਉਹਦੇ ਜਿਹੜਾ ਗਲਾ ਸੀਗਾ ਨਾ, ਉਹ ਉਸ ਦੀ ਹੀ ਚੁੰਨੀ ਨਾਲ ਘੁੱਟਿਆ ਹੋਇਆ ਸੀਗਾ। ਔਰ ਜਦੋਂ ਮੌਕੇ ਤੇ ਮੈਂ ਜਾ ਕੇ ਤਹਿਕੀਕਾਤ ਕੀਤੀ ਤਾਂ ਉਹ ਜਿਹੜਾ ਨਾ ਉਹ ਬਾਕੀ ਸਾਰੇ ਘਰ ਦੇ ਵਿੱਚ ਦੇਖਣ, ਇੱਕ ਉਹਦੀ ਵਾਲੀ ਗਾਇਬ ਸੀਗੀ, ਇੱਕ ਕੰਨ ਦੀ ਵਾਲੀ ਸੀਗੀ ਔਰ ਇੱਕ ਗਾਇਬ ਸੀਗੀ। ਔਰ ਜਿਹੜਾ ਮੌਕੇ ਤੇ ਤਹਿਕੀਕਾਤ ਕਰਨ ਤੇ ਰਿਹਾ ਜਿਹੜਾ ਨਾ, ਉਹਦੇ ਘਰ ਦੇ ਵਿੱਚ ਸਾਰੇ ਟੋਟਲ ਘਰ ਦੇ ਵਿੱਚ ਬਲੱਡ ਸਟੇਨ ਸੀਗੇ।
ਟੋਟਲ ਘਰ ਦੇ ਵਿੱਚ। ਔਰ ਕੀ ਮੈਂ ਕੀ ਜੱਜਮੈਂਟ ਕੀਤੀ ਹੈ ਕਿ ਜਿਹੜਾ ਬੰਦਾ ਇਹਦੇ ਘਰ ਦੇ ਵਿੱਚ ਲੁੱਟ ਖੋਹ ਕਰਨ ਦੀ ਨੀਅਤ ਨਾਲ ਐਂਟਰ ਹੋਇਆ, ਉਹਦੇ ਨਾਲ ਇਸ ਲੇਡੀ ਨੇ ਮੁਜ਼ਾਹਮਤ ਕੀਤੀ ਹੈ ਕਿ ਉਹਦਾ ਕੋਈ ਕੁੱਤਾ ਰੱਖਿਆ ਸੀਗਾ, ਕੁੱਤਾ ਭੌਂਕਿਆ ਤਾਂ ਉਹ ਜਨਾਨੀ ਨੂੰ ਪਤਾ ਲੱਗ ਗਿਆ ਔਰ ਮੇ ਵੀ ਉਹ ਬੰਦਾ ਜਿਹੜਾ ਉਹਦੇ ਪਿੰਡ ਦਾ ਹੋ ਸਕਦਾ ਕਿ ਜਿਹਨੇ ਉਸ ਵੇਲੇ ਉਹਦਾ ਗਲਾ ਘੁੱਟ ਕੇ ਉਹਦੀ ਮੌਤ ਕਰਤੀ। ਔਰ ਮੁਜ਼ਾਹਮਤ ਦੇ ਦੌਰਾਨ ਉਹ ਬੰਦਾ ਜਿਹੜਾ ਸੀ, ਜੇ ਬੰਦਾ ਸੀ ਜਾਂ ਬੰਦੇ ਸੀ ਜਿੰਨੇ ਵੀ ਸੀਗੇ, ਉਹ ਜੋ ਵੀ ਉਹਨਾਂ ਦੇ ਉਹ ਜਿਸ ਤਰ੍ਹਾਂ ਸੱਟ ਲੱਗਣ ਨਾਲ ਉਹ ਜਿਹੜਾ ਉਹਦਾ ਬਲੱਡ ਸਟੇਨ ਸੀਗੇ, ਉਹਦੀ ਟੋਟਲ ਜਿੰਨੀ ਕੋਠੀ ਸੀਗੀ ਉਹਦੇ ਵਿੱਚ ਬਲੱਡ ਸਟੇਨ ਉਹਦੇ ਘੁੰਮੇ ਸੀ ਕਿ ਜਿੱਥੇ ਜਿੱਥੇ ਉਹ ਬੈੱਡ ਕੋਲ ਗਿਆ, ਜਿੱਥੇ ਜਿੱਥੇ ਉਹਨੂੰ ਸ਼ੱਕ ਸੀਗਾ ਇੱਥੇ ਪੈਸੇ ਪਏ ਹੋ ਸਕਦੇ, ਔਰ ਉਹ ਬਲੱਡ ਸਟੇਨ ਵੀ ਅਸੀਂ FSL team ਦੀ ਮਦਦ ਨਾਲ ਕਬਜ਼ੇ 'ਚ ਲੈ ਲਏ ਸੀਗੇ। ਔਰ ਜਿਹੜਾ ਉਸ ਦੇ ਲੜਕੇ ਨਾਲ ਫਿਰ ਗੱਲ ਹੋਈ, ਉਹ ਜਦੋਂ ਉਹਦਾ ਲੜਕਾ ਆਰਮੀ 'ਚ ਹੈ, ਸਿੱਕਮ 'ਚ ਹੈ, ਔਰ ਇਹ ਲੇਡੀਜ਼ ਇਕੱਲੀ ਹੀ ਘਰ 'ਚ ਰਹਿ ਰਹੀ ਸੀਗੀ ਔਰ ਉਹ ਲੜਕੇ ਨਾਲ ਉਹ ਬਾਈ ਏਅਰ ਪਹੁੰਚ ਰਿਹਾ ਹੈਗਾ ਤੇ ਬਾਕੀ ਜੋ ਸਟੇਟਮੈਂਟ ਦੇਣਗੇ ਉਹਦੇ ਆਧਾਰ ਤੇ ਜਿਹੜੀ ਅਸੀਂ ਬਣਦੀ ਕਾਰਵਾਈ ਕਰਾਂਗੇ। ਤੇ ਅਜੇ ਤੱਕ ਤਾਂ ਉਹਨਾਂ ਨੇ ਜਿਹੜੇ ਉਹਦੇ ਪਰਿਵਾਰਕ ਮੈਂਬਰ ਹੈ ਉਹਨਾਂ ਨੇ ਸਟੇਟਮੈਂਟ ਸਾਨੂੰ ਨਹੀਂ ਰਿਕਾਰਡ ਕਰਾਈ।
ਇਹਦੀ ਕਿੰਨੀ ਕੁ ਉਮਰ ਸੀ ਇਹ ਜਿਹੜੀ ਔਰਤ ਦੀ ਹੈ?
ਇਹਦੇ 55 ਸਾਲ ਏਜ ਹੈ ਜੀ ਔਰ ਇਹਦਾ ਜਿਹੜਾ ਘਰ ਵਾਲਾ ਉਹ ਵੀ ਪਿੰਡ ਵਾਲਿਆਂ ਦੇ ਦੱਸਣ ਮੁਤਾਬਕ ਥੋੜਾ ਮੈਂਟਲੀ ਤੌਰ ਤੇ ਪਰੇਸ਼ਾਨ ਰਹਿੰਦਾ ਹੈਗਾ, ਉਹ ਕਦੇ-ਕਦੇ ਘਰ ਆਉਂਦਾ। ਇਹ ਇਕੱਲੀ ਹੀ ਘਰ ਵਿੱਚ ਰਹਿੰਦੀ ਸੀਗੀ ਔਰ ਕੋਠੀ ਕਾਫੀ ਵੱਡੀ ਕੋਠੀ ਪਾਈ ਹੈ, ਇਕੱਲੀ ਹੀ ਘਰ 'ਚ ਰਹਿ ਰਹੀ ਸੀ।
ਤੇ ਬੱਚੇ ਕਿੰਨੇ ਸੀ?
ਇੱਕ ਲੜਕਾ, ਜੋ ਮੈਨੂੰ ਪਤਾ ਲੱਗਾ, ਇੱਕ ਲੜਕਾ ਆਰਮੀ 'ਚ ਹੈ ਇਹਨਾਂ ਦਾ ਤੇ ਉਹ ਆਰਮੀ, ਹੁਣ ਮੇਰੀ ਉਸ ਲੜਕੇ ਨਾਲ ਵੀ ਗੱਲ ਹੋਈ ਹੈ, ਉਹ ਵਾਪਸ ਆ ਰਿਹਾ ਹੈਗਾ ਉੱਥੋਂ ਬਾਈ ਏਅਰ, ਉੱਥੋਂ ਆਪਣੀ ਛੁੱਟੀ ਲੈ ਕੇ ਆ ਰਿਹਾ। ਉਹ ਜੋ ਵੀ ਸਟੇਟਮੈਂਟ ਦੇਣਗੇ ਉਹਦੇ ਸਟੇਟਮੈਂਟ ਦੇ ਆਧਾਰ ਤੇ ਉਹ ਜਿਹੜੀ ਡੈੱਡ ਬੋਡੀ ਅਸੀਂ ਫਿਲਹਾਲ ਇੱਥੇ ਮੋਰਚਰੀ 'ਚ ਰਖਾਤੀ ਸਿਵਲ ਹਸਪੀਟਲ ਨਵਾਂਸ਼ਹਿਰ, ਉਹਦੇ ਆਧਾਰ ਤੇ ਅਸੀਂ ਕਾਰਵਾਈ ਕਰਾਂਗੇ। ਮੇਰੀ FSL team ਹੈ ਔਰ ਜਿਹੜੀ ਫਿੰਗਰਪ੍ਰਿੰਟ ਟੀਮ ਹੈ, ਉਹ ਜੋ ਵੀ ਹੈ ਸਾਨੂੰ ਕਲੂਜ਼ ਵਗੈਰਾ ਦੇਣਗੇ, ਉਹਨਾਂ ਨੂੰ ਵੀ ਅਸੀਂ ਨਾਲ ਤਫਤੀਸ਼ ਦੇ ਵਿੱਚ ਜੁਆਇਨ ਕਰਾਂਗੇ। ਅਜੇ ਤੱਕ ਇਹ ਪ੍ਰਾਇਮਰੀ ਸਟੇਜ ਤੇ ਤਫਤੀਸ਼ ਦਾ ਮਾਮਲਾ ਗਾ, ਇਨਵੈਸਟੀਗੇਸ਼ਨ ਪ੍ਰਾਇਮਰੀ ਸਟੇਜ ਤੇ, ਜੋ ਤਫਤੀਸ਼ ਦੇ ਵਿੱਚ ਜਿਹੜੀ ਵੀ ਗੱਲ ਸਾਹਮਣੇ ਆਈ ਉਹ ਤੁਹਾਡੇ ਨਾਲ ਜ਼ਰੂਰ ਸ਼ੇਅਰ ਕੀਤੀ ਜਾਊ।
ਜਲਦ ਗ੍ਰਿਫਤਾਰੀ ਹੋ ਸਕਦੀ ਹੈ?
ਬਿਲਕੁਲ ਬਿਲਕੁਲ, ਔਰ ਕੁਝ ਕਲੂ ਸਾਨੂੰ ਲੱਗ ਰਹੇ ਹੈਗੇ, ਉਹਦੇ ਆਧਾਰ ਤੇ ਅਸੀਂ ਦੇਖਾਂਗੇ ਕਿ ਕਿਉਂਕਿ ਇਹ ਜਿਹੜਾ ਬੰਦੇ ਦੇ ਮਾਰਨ ਦੀ ਨੀਅਤ ਇਹੀ ਹੋਈ ਹੈ ਕਿ ਉਸਨੇ ਬੰਦੇ ਨੂੰ ਹੋ ਸਕਦਾ ਪਛਾਣ ਲਿਆ ਹੋਵੇ। ਜਿਹੜਾ ਵੀ ਬੰਦਾ ਉਹਨਾਂ ਨੂੰ ਲੁੱਟ ਖੋਹ ਕਰਨ ਦੀ ਨੀਅਤ ਰਾਤ 10 ਵਜੇ ਐਂਟਰ ਹੋਇਆ, ਹੋ ਸਕਦਾ ਮੇਬੀ ਉਹਨੇ ਪਹਿਚਾਣ ਲਿਆ ਹੋਵੇ ਤੇ ਉਹਦਾ ਗਲਾ ਘੁੱਟ ਕੇ ਹੱਤਿਆ ਕਰ ਦਿੱਤੀ ਹੈ। ਔਰ ਉਹਦੀ ਇੱਕ ਬਾਲੀ ਵੀ ਗਾਇਬ ਹੋਣਾ ਇਹ ਦੱਸਦੀ ਹੈ, ਉਹ ਇੱਕ ਬਾਲੀ ਤਾਂ ਕੰਨ 'ਚ ਪਈ ਸੀ, ਦੂਜੀ ਗਾਇਬ ਸੀ। ਇਹ ਦੱਸਦੀ ਹੈ ਕਿ ਉਹ ਬੰਦੇ ਦਾ ਨੀਅਤ ਹੀ ਇਹ ਸੀਗੀ ਕਿ ਆਪਾਂ ਲੁੱਟ ਖੋਹ ਕਰਕੇ।
ਅੱਛਾ ਸਰ, ਜਿਵੇਂ ਤੁਸੀਂ ਦੱਸਿਆ ਬਲੱਡ ਅੰਦਰ ਕਾਫੀ ਡੁੱਲਿਆ, ਇਹਦਾ ਮਤਲਬ ਉਹਨੇ ਫਾਈਟ ਕੀਤੀ ਹੈ ਲੇਡੀ ਨੇ ਉਹਦੇ ਬੰਦੇ ਨਾਲ ਜਾਂ ਵੈਸੇ ਜ਼ਿਆਦਾ ਉਹ?
ਜਿਹੜੇ ਇਹਨਾਂ ਦੀ ਫਾਈਟ ਹੋਈ ਹੈ ਵਿਹੜੇ 'ਚ ਹੋਈ ਹੈ। ਜਿਹੜਾ ਬਲੱਡ ਸਟੇਨ ਸੀ ਉਹ ਜਿਸ ਤਰ੍ਹਾਂ ਬੰਦਾ ਤੁਰਦਾ ਜਾ ਰਿਹਾ ਨਾ, ਉਹ ਫੁੱਟ ਫੁੱਟ ਡੇਢ ਡੇਢ ਫੁੱਟ ਤੇ ਬਲੱਡ ਸਟੇਨ ਸੀ। ਇੰਨਾ ਕੋਈ ਬਲੱਡ ਨਹੀਂ ਸੀਗਾ, ਕੋਈ ਆਵਾਗੌਣ ਬਲੱਡ ਨਹੀਂ ਸੀ, ਉਹ ਇੱਕ ਇੱਕ ਡ੍ਰੌਪ ਸੀ, ਜਿਸ ਤਰ੍ਹਾਂ ਇੱਕ ਇੱਕ ਡ੍ਰੌਪ, ਜਿਸ ਤਰ੍ਹਾਂ ਹੋ ਸਕਦਾ ਮੇਬੀ ਉਹਦੇ ਹੱਥ ਦੇ ਸੱਟ ਲੱਗ ਗਈ ਹੋਵੇ, ਜਿਹੜਾ ਦੋਸ਼ੀ ਵਿਅਕਤੀ ਹੋਊਗਾ, ਉਹ ਜਿਸ ਤਰ੍ਹਾਂ ਤੁਰਿਆ ਜਾ ਰਿਹਾ ਸੀ ਨਾ, ਇੱਕ ਇੱਕ ਬਲੱਡ ਸਟੇਨ ਹੈ, ਇੰਨਾ ਉਹ ਲੈਵਲ ਦਾ ਬਲੱਡ ਸਟੇਨ ਨਹੀਂ ਸੀਗਾ ਜਿਹੜਾ ਦੂਜਾ ਸੀ, ਇੱਕ ਇੱਕ ਸਟੇਨ ਸੀਗਾ ਜਿਸ ਤਰ੍ਹਾਂ। ਉਹ ਅਸੀਂ FSL team ਦੀ ਮਦਦ ਨਾਲ ਕਬਜ਼ੇ 'ਚ ਲੈ ਲਿਆ, ਉਹਨਾਂ ਨੂੰ ਭੇਜਾਂਗੇ, ਜੋ ਬਣਦੀ ਕਾਰਵਾਈ ਅਮਲ 'ਚ ਲਿਆਵਾਂਗੇ।